ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਮੀਤ ਰੋਮਾਣਾ ਪੋਡਕਾਸਟ ਤੇ। ਤੇ ਇੱਕ ਬਹੁਤ ਜ਼ਿਆਦਾ ਸਪੈਸ਼ਲ ਵੀਡੀਓ ਬਣਾਉਣ ਲੱਗੇ ਸੀ ਅੱਜ। ਤੇ ਇੱਕ ਸਰਦਾਰ ਮੁੰਡਾ ਆ, ਉਹਨੇ ਵਾਹਿਗੁਰੂ ਸ਼ਬਦ ਦਾ ਮਤਲਬ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਚਲੋ ਪਹਿਲਾਂ ਆਪਾਂ ਉਹ ਵੀਡੀਓ ਦੇਖਦੇ ਹਾਂ ਤੇ ਫਿਰ ਉਸ ਵੀਡੀਓ ਤੇ ਰਿਐਕਸ਼ਨ ਦੇਵਾਂਗੇ, ਫਿਰ ਉਹਨੂੰ ਦੇਵਾਂਗੇ ਇੱਕ ਜਵਾਬ ਕਿ ਵਾਹਿਗੁਰੂ ਸ਼ਬਦ ਦਾ ਸਹੀ ਮਤਲਬ ਕੀ ਹੈ, ਜੋ ਉਹਨੇ ਸਮਝਾਇਆ ਸਹੀ ਮਤਲਬ ਉਹ ਹੈ ਜਾਂ ਜੋ ਗੁਰਬਾਣੀ ਦੇ ਅਕੋਰਡਿੰਗਲੀ ਹੈ ਸਹੀ ਮਤਲਬ ਉਹ ਹੈ। ਤਾਂ ਪਹਿਲਾਂ ਕਰਦੇ ਹਾਂ ਜੀ ਆਪਾਂ ਵੀਡੀਓ ਦੇਖਦੇ ਹਾਂ ਵੀਡੀਓ ਤੇ ਫਿਰ ਉਹ ਤੇ ਰਿਵਿਊ ਕਰਾਂਗੇ।
सनातन धर्म और सिख धर्म को अलग समझने वाले जरा एक बारी वाहिगुरु का मीनिंग समझ लो। वाहिगुरु चार शब्दों से बना है, व, ह, ग और र। व का मतलब विष्णु, ह का मतलब हरि, ग का मतलब गोविंद, र का मतलब राम। वाहिगुरु बोलने वाला तो चारों युगों को एक साथ याद कर रहा है। विष्णु, हरि, गोविंद और राम एक साथ नमन है उनको, तो अलग कहाँ से?
ਅੱਛਾ ਹਾਂਜੀ, ਸੁਣ ਲਈ ਵੀਰੇ, ਮੈਨੂੰ ਵੀ ਬਹੁਤ ਹਾਸਾ ਆਇਆ ਵੀਰੇ ਦੀ ਗੱਲ ਸੁਣ ਕੇ। I hope ਤੁਹਾਨੂੰ ਵੀ ਵਧੀਆ ਲੱਗਿਆ ਹੋਊ, ਇੰਜੋਏ ਕੀਤਾ ਹੋਊਗਾ ਵੀਰੇ ਦੀ ਗੱਲ ਨੂੰ। ਪਰ ਇਸ ਬੰਦੇ ਨੂੰ ਇਹ ਹਜੇ ਨੌਲੇਜ ਨਹੀਂ ਮੈਨੂੰ ਲੱਗਦਾ, ਤੇ ਇਹ ਤਾਂ ਇਹ ਗੱਲ ਕਹਿ ਗਿਆ। ਤਾਂ ਮੈਂ ਜਸਟੀਫਾਈ ਕਰ ਦਿੰਦਾ ਥੋੜਾ ਜਿਹਾ ਵਾਹਿਗੁਰੂ ਸ਼ਬਦ ਦਾ ਸਹੀ ਮਤਲਬ ਕੀ ਹੈ। ਸਤਯੁਗ ਦੇ ਵਿੱਚ ਵਾਸਦੇਵ ਦਾ ਜਾਪ ਹੋਇਆ ਸੀ, ਵਿਸ਼ਨੂੰ ਦਾ ਨਹੀਂ, ਵਾਸਦੇਵ ਦਾ ਜਾਪ ਹੋਇਆ ਸੀ ਸਤਯੁਗ ਦੇ ਵਿੱਚ। ਅੱਗੇ ਹੈ ਤ੍ਰੇਤਾ ਯੁੱਗ, ਤ੍ਰੇਤੇ ਯੁੱਗ ਦੇ ਵਿੱਚ ਹਰੀ ਹਰੀ ਦਾ ਜਾਪ ਹੋਇਆ। ਅੱਗੇ ਹੈ ਦੁਆਪਰ ਯੁੱਗ, ਦੁਆਪਰ ਦੇ ਵਿੱਚ ਗੋਬਿੰਦ ਗੋਬਿੰਦ ਦਾ ਜਾਪ ਹੋਇਆ। ਤੇ ਅੱਗੇ ਆਇਆ ਜੀ ਕਲਯੁੱਗ ਜਿਹੜਾ ਹੁਣ ਚੱਲ ਰਿਹਾ, ਇਹ ਚ ਹੋਇਆ ਰਾਮ ਰਾਮ ਦਾ ਜਾਪ। ਇਹ ਤੋਂ ਬਣਿਆ ਚਾਰੇ ਯੁੱਗਾਂ ਦੇ ਸੁਮੇਲ ਤੋਂ ਮੇਨ ਅੱਖਰ ਜਿਹੜਾ ਮੂਲ ਹੁੰਦਾ, ਉਹ ਤੋਂ ਵਾਹਿਗੁਰੂ ਸ਼ਬਦ ਉਚਾਰਨ ਕੀਤਾ ਹੈ ਗੁਰੂ ਨਾਨਕ ਪਾਤਸ਼ਾਹ ਨੇ। ਐਡਾ ਵੱਡਾ ਜੇ ਵਾਹਿਗੁਰੂ ਸ਼ਬਦ ਅਸੀਂ ਉਚਾਰਦੇ ਹਾਂ ਤਾਂ ਚਾਰੇ ਯੁੱਗਾਂ ਦਾ ਜਿਹੜਾ ਫਲ ਹੈ, ਵਾਸਦੇਵ, ਹਰੀ ਹਰੀ, ਗੋਬਿੰਦ ਗੋਬਿੰਦ ਤੇ ਰਾਮ ਰਾਮ, ਇਹ ਚਾਰੇ ਯੁੱਗਾਂ ਦਾ ਫਲ ਸਾਨੂੰ ਇੱਕ ਸ਼ਬਦ ਵਿੱਚ ਮਿਲਦਾ ਹੈ। ਇਹ ਹੈ ਵਾਹਿਗੁਰੂ ਸ਼ਬਦ ਦਾ ਅਸਲੀ ਮਤਲਬ। ਤੇ ਇਹ ਪਤਾ ਨਹੀਂ ਕਿੱਥੋਂ ਯਾਰ ਸਿੱਖ ਕੇ ਆਇਆ ਤੇ ਪੜ੍ਹ ਕੇ, ਤੇ ਮੈਨੂੰ ਨਹੀਂ ਇਸ ਗੱਲ ਦਾ ਪਤਾ ਲੱਗਿਆ ਹਨਾ। ਤੇ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਮੇਰੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਜੇ ਗਲਤ ਹੈ ਤਾਂ ਵੀ ਕਮੈਂਟ ਕਰਿਓ, ਦੱਸਿਓ ਕਿੱਦਾਂ ਦੀ ਲੱਗੀ। ਤੇ ਬਾਕੀ ਤੁਹਾਡੇ ਭਰਾ ਦਾ ਚੈਨਲ ਹੈ ਮੀਤ ਰੋਮਾਣਾ ਪੋਡਕਾਸਟ, ਤੇ ਉਹਨੂੰ ਕਰ ਦਿਓ ਜਲਦੀ ਜਲਦੀ ਸਬਸਕ੍ਰਾਈਬ, ਤਾਂ ਕਿ ਇਦਾਂ ਦੀਆਂ ਹੋਰ ਵੀ ਇਨਫੋਰਮੇਟਿਵ ਵੀਡੀਓ ਤੁਹਾਡੇ ਅੱਗੇ ਅਸੀਂ ਲਿਆ ਸਕੀਏ। ਧੰਨਵਾਦ ਸਾਥੀਓ।